ਹੁਣ ਕੀ ਬਣਾ ਲੈਂਦੇ ਆਲੂ ਪਕੌੜੇ?
ਕੀ?
ਫਿਰ ਤਾਂ ਆਲੂ ਪਕੌੜੇ ਬਣਾ ਲੈਂਦੇ ਜੇ ਮੈਂ ਦੱਸ ਕੇ ਆਉਂਦਾ।
ਹਾਂ, ਦੱਸਿਆ ਨੀ, ਮੈਂ ਤਾਂ 100 ਹੀਲਾ ਕਰਦੀ।
ਮੈਂ ਮੈਂ ਕੋਲ ਹੀ ਆ ਕੇ ਦੱਸ ਦਿੰਦਾ।
ਇਹ ਤਾਂ 100 ਹੀਲਾ ਕਰਦੀ।
ਚਟਣੀ ਕੁੱਟੀ ਆ?
ਚਟਨੀ ਕੁੱਟੀ ਬਹੁਤ ਸੋਹਣੀ ਹੈ।
ਹਾਂ।
ਯੈਸ, ਹਣ ਵੀ ਖਾ ਲਈ, ਹਣ ਵੀ ਖਾ ਲਿਆ। ਉਹ ਵੀਡੀਓ ਬਣਾ ਲਈ,
ਹੈਂ?
ਸਵੇਰੇ ਕੀ ਕਰਨਾ?
ਹੈਂ?
ਵੀਡੀਓ ਬਣਾਉਂਦੀ ਆ।
ਬਣਾਈ ਜਾਣ ਦੇ, ਵੀਡੀਓ ਦਾ ਕੰਮ ਹੀ ਇਹੀ ਆ।
ਚਟਨੀ ਕੁੱਟੀ ਹੋਈ ਹੈ।
ਹੂੰ।
ਇਹ ਕਹਿ ਜਾਣਾ ਸੀ ਕਹਿੰਦਾ, ਤੈਨੂੰ ਪਤਾ ਹੀ ਹੈ ਇਹਨਾਂ ਨੇ।
ਹੂੰ।
ਫਿਰ ਇਹਨਾਂ ਨੇ ਰੋਟੀ ਮੈਂ ਮੇਥੇ ਕੁੱਟ ਕੇ ਕੱਲ ਆਟਾ ਗੁੰਨਿਆ ਸੀ।
ਹੂੰ।
ਉਹ ਫਰਿੱਜ ਰਾਤ ਮੋਟਰ ਚੜ ਗਈ ਫਰਿੱਜ ਦੀ। ਉਹ ਸਿੰਪਲ ਆਟਾ ਗੁੰਨਿਆ, ਮੈਂ ਕਿਹਾ ਜਿਹੜਾ ਸ਼ਮਸ਼ੇਰ ਨੇ ਜਾਣਾ ਵੀ ਸਿੰਪਲ ਰੋਟੀ ਤੜਕੇ ਨੂੰ ਲੈ ਜੂਗਾ, ਵੀ ਚੱਲ ਆਪਦੀ ਹਾਜ਼ਰੀ ਜੋਗੀ ਖਾ ਲੂਗਾ ਤੂੰ ਮੇਥਿਆਂ ਵਾਲੀ।
ਅੱਛਾ। ਹੂੰ।
ਮੈਂ ਕਿਹਾ ਭਾਈ ਬਹੁਤਾ ਨਹੀਂ ਵਰਤਣਾ ਆਟਾ।
ਅੱਛਾ, ਸਵੇਰੇ ਕਿੰਨੇ ਵਜੇ ਚੱਲੀਏ ਫਿਰ? ਸਵੇਰੇ
3 ਵਜੇ, 3 ਵਜੇ, ਜੇ 5 ਵਜੇ ਨੂੰ ਖਾ,
3 ਵਜੇ ਨਹੀਂ, 4, 4:30 ਵਜੇ ਚੱਲਾਂਗੇ।
ਇੰਨਾ ਲੇਟ ਨਾ ਜਾਇਓ।
ਲੈ ਕਿ ਪਹਿਲਾਂ ਗਏ ਨਹੀਂ ਅਸੀਂ?
ਉਹ ਤਾਂ ਨਿਆਣਿਆਂ ਨੂੰ ਕੁਛ ਖਿਲਾਇਓ ਪਲਾਇਓ ਬਈ।
ਲੈ ਪਹਿਲਾਂ ਵੀ ਗਏ ਅਸੀਂ 4:30 ਵਜੇ, 7:30, 8 ਵਜੇ ਨੂੰ ਅਸੀਂ ਪਹੁੰਚ ਜਾਣਾ ਉੱਥੇ।
ਦੀਪੀ ਨਾਲ ਗੱਲ ਕਰਕੇ ਜਾਈ।
ਪਹਿਲਾਂ ਗਏ ਨਹੀਂ ਮੈਂ ਤੇ ਸ਼ਮਸ਼ੇਰ ਦੀਪੀ ਗਏ ਨੀ।
ਮੈਂ ਤੈਨੂੰ ਕਹਿੰਦੀ ਫਿਰ ਉੱਥੇ ਕੰਟੀਨਾਂ ਦੇ ਉੱਤੇ ਤੁਹਾਨੂੰ ਟਾਈਮ ਲੱਗ ਜਾਣਾ ਨਿਆਣਿਆਂ ਨੂੰ ਖਾਣਾ ਪਾਉਣ ਨੂੰ, ਉੱਥੇ ਪੂੜੀਆਂ ਪਾੜੀਆਂ।
ਪਹਿਲਾਂ ਗਏ ਨਹੀਂ ਅਸੀਂ? ਪਹਿਲਾਂ ਵੀ ਤਾਂ ਗਏ ਆ। ਪਹਿਲਾਂ 4:30 ਵਜੇ ਗਏ ਆ ਘਰੋਂ। 2.5 ਘੰਟੇ ਲੱਗਦੇ ਸਾਰੇ।
ਢਾਈ ਕਿਉਂ, ਅਸੀਂ ਤੁਰੇ ਤੀ 6:45 ਵਜੇ ਗਏ ਤੇ ਸੀ, 3:45 ਤੁਰੇ ਸੀਗੇ।
ਉਹੀ ਗੱਲ ਹੋ ਗਈ ਫਿਰ, 3:45 ਗਏ
ਫਿਰ ਅਸੀਂ ਕਿਹੜਾ ਕੁਛ
ਨਿਮਰਤ ਕੀ
7 ਵਜੇ।
ਖਾਧਾ ਪੀਤਾ।
ਪਕੌੜੇ ਪਕੌੜੇ ਪਕੌੜੇ।
ਮੈਂ ਤਾਂ
ਤੇ 7 ਵਜੇ ਤੋਂ ਤਾਂ ਬਹੁਤ ਟਾਈਮ ਆ, ਕਿੰਨੇ ਵਜੇ
ਨਿਮਰਤ ਭੁੱਖ ਲੱਗੇ ਹੈ।
ਇਹਨਾਂ ਨੂੰ ਕਹਿ ਤਾ ਮਨ ਕਹਿੰਦੇ ਵੀ ਸਾਡੀ ਵੀ ਆਪਣੀ ਮਾਂ ਨਾਲ ਚੱਲੀ ਹੋਈ ਸੀ, ਸ਼ੇਰੀ ਸ਼ੇਰੀ ਖਾ ਕੇ ਆਇਆ।
ਉਹ ਆ ਮਿਰਚਾਂ ਵਾਲੇ ਤਾਂ, ਉਹ ਸਾਈਡ ਵਾਲੇ ਮਿਰਚਾਂ ਵਾਲੇ ਆ।
ਹੂੰ।
ਹਾਂ,
ਫੱਟੇ ਚੱਕੀ ਜਾਂਦਾ।
ਅਸੀਂ ਖਾਧਾ ਪੀਤਾ ਨਹੀਂ, ਅਸੀਂ ਤਾਂ ਸਤਸੰਗ ਤੋਂ ਬਾਅਦ ਫਿਰ ਕਹਿੰਦੀ ਉੱਥੇ ਆ ਜੀ ਮੰਮੀ ਤੂੰ ਕੋਤਵਾਲ ਕੋਲ।
ਤੂੰ ਆਪਣਾ 4 ਵਜੇ ਨੂੰ ਆਪਣਾ ਰੋਟੀ ਪਾਣੀ ਬਣਾ, ਅਸੀਂ 4 ਵਜੇ ਆਵਾਂਗੇ।
ਉਹ ਮੈਂ ਤਾਂ ਮੈਨੂੰ ਤਾਂ ਜਦ ਮਰਜ਼ੀ ਰੋਟੀ ਪਾਣੀ ਬਣਵਾ ਲਿਓ, ਮੈਂ ਤਾਂ ਤੁਹਾਨੂੰ ਬਣਵਾ ਦੂੰ, ਬਣਾ ਕੇ ਰੱਖ ਦੂੰ, ਮੈਨੂੰ ਕੋਈ
ਨਾ ਫਿਰ ਅਸੀਂ ਤਾਂ 4 ਵਜੇ ਆਵਾਂਗੇ ਬਸ, ਅਸੀਂ ਤਿਆਰ ਹੋ ਕੇ ਆਵਾਂਗੇ ਉੱਧਰੋਂ ਬਸ।
ਠੀਕ।
ਮੈਂ ਤਾਂ ਕੁੜਤਾ ਪਜਾਮਾ ਲਿਆਇਆ ਆਪਣਾ, ਕੁੜਤਾ ਪਜਾਮਾ ਪਾ ਕੇ ਆਉਂਗਾ। ਆਰਾਮ ਨਾਲ ਬਹਿ ਕੇ ਜਾਵਾਂਗੇ।
ਦੁੱਧ ਲੈ ਆਈ।
ਪਹੁੰਚ ਗਏ ਆਪਣੇ ਘਰੇ ਪਟਿਆਲੇ ਤੇ ਘਰੇ ਆ ਕੇ ਥੋੜ੍ਹੀ ਜਿਹੀ ਸ਼ਾਂਤੀ ਜਿਹੀ ਮਿਲੀ ਆ।
ਅੰਦਰ ਲੌਕ ਕਰਤਾ।
ਜਿਵੇਂ ਹੀ ਆਪਾਂ ਅੰਦਰ ਵੜਦੇ ਆ ਨਾ, ਉਵੇਂ ਬੰਦੇ ਨੂੰ ਸ਼ਾਂਤੀ ਮਿਲਣ ਲੱਗ ਜਾਂਦੀ ਹੈ ਵੀ ਆਪਦਾ ਘਰ ਆ। ਤੇ ਦੇਖ ਕਿਵੇਂ ਮਸਤਕਾ ਕਰਦੇ। ਇੱਧਰ ਦੇਖੋ, ਉਹ ਪਿੰਦਰ ਤਾਂ ਪੈ ਗਿਆ ਆ ਕੇ, ਚੱਲ ਵੀ ਨਿਮਰਤ ਵੀ ਗਿਆ। ਤੇ ਥੋੜ੍ਹਾ ਥੋੜ੍ਹਾ ਤਾਂ ਮਤਲਬ ਠੀਕ ਪਿਆ ਹੈ ਤਾਂ ਹੁਣ ਬਾਕੀ ਸਫਾਈ ਵਗੈਰਾ ਦਾ ਕੰਮ ਹੋਊ ਕੱਲ੍ਹ ਨੂੰ, ਤੇ ਕੱਲ੍ਹ ਨੂੰ ਹੀ ਆਪਾਂ ਕੱਪੜਾ ਲੀੜਾ ਸਾਂਭਾਂਗੇ। ਇੱਕ ਵਾਰੀ ਗੱਡੀ 'ਚੋਂ ਕੱਢ ਕੱਢ ਕੇ ਢੇਰ ਲਾਤਾ ਕਿਹੜਾ।
ਸਫਾਈ ਤਾਂ ਕੱਲ੍ਹ
ਇੱਧਰ ਸਮਾਨ ਸਮੂਨ ਵੀ ਹੁਣ ਤਾਂ ਉੱਪਰ ਰੱਖ ਕੇ ਗਈ ਹੁਣ ਤਾਂ।
ਪਜਾਮਾ ਮੇਰੇ ਕੱਪੜੇ ਕੱਢ, ਟੈਂਚੀ ਕੱਢ ਲਿਆ।
ਆਈ ਹੋਈ ਸੀ ਮੈਂ ਘਰੇ ਕਿ ਅੱਜ ਲੱਗੇ ਹੋਏ ਪੂਰਾ ਸਫਾਈ ਕਰਨ। ਹਜੇ ਤੱਕ ਇਹੀ ਰੂਮ ਹੋਇਆ, ਥੋੜ੍ਹਾ ਬਹੁਤ ਬਾਹਰੋਂ ਹੋਇਆ ਤੇ ਇੱਥੇ ਤਾਂ ਹਜੇ ਗੰਦ ਪੈ ਰਿਹਾ ਹੈਗਾ, ਹੋਈ ਜਾਂਦਾ ਕੰਮ। ਤੇ ਇੱਧਰ ਤੇ ਸਾਡੇ ਬੰਦੇ ਨੇ ਹਜੇ ਰਸੋਈ ਵੀ ਪਈ ਆ ਤੇ ਜਾਂ ਇਹ ਰੂਮ 'ਚ ਥੋੜ੍ਹਾ ਬਹੁਤ ਹੋਇਆ। ਤੇ ਬੰਦਾ ਕਹੀ ਜਾਂਦਾ ਮੈਂ ਉੱਪਰ ਕੰਮ ਕੀਤਾ, ਮੇਰਾ ਵੀ ਕੰਮ ਦੇਖ। ਹੁਣ ਬੰਦੇ ਦਾ ਕੰਮ ਦੇਖ ਆਈਏ, ਬੰਦੇ ਨੇ ਕੀ ਕੰਮ ਕੀਤਾ ਕੀਤਾ ਵੀ ਜਾਂ ਆ ਵੇਖ, ਆ ਪੌੜੀਆਂ ਦਿਖਾਉਂਦਾ ਪਹਿਲਾਂ ਤਾਂ।
ਕੀ ਕੀਤਾ ਦੀਦਾ ਨੇ ਆ ਪੌੜੀਆਂ ਸਭ ਕਦੀ ਨਹੀਂ।
ਕੀਤਾ ਵੀ ਆ ਜਾਂ ਉੱਤੇ ਟਾਈਮ ਪਾਸ ਕਰਕੇ ਵਗ ਗਿਆ ਬੰਦਾ। ਆਹ ਕਿੱਥੋਂ ਮੇਰਾ ਕਮੀਜ਼ ਕੱਢ ਲਿਆ ਵੇ? ਇਹ ਕਿੱਥੋਂ ਕੱਢਿਆ ਤੁਸੀਂ? ਵੀ ਤਾਂ ਪੁਰਾਣਾ ਇਹ ਤਾਂ।
ਓਏ ਠੀਕ ਹੈ।
ਆਹੋ, ਇਹ ਤਾਂ ਪੁਰਾਣਾ। ਦੇਖਾਂ, ਕੰਮ ਤਾਂ ਕੀਤਾ ਲੱਗਦਾ। ਹਾਂ, ਇਹ ਟਾਈਮ ਪਾਸ ਤਾਂ ਨਹੀਂ ਕਰਕੇ ਗਿਆ, ਕੰਮ ਤਾਂ ਕੀਤਾ ਲੱਗਦਾ ਵੀ ਸਾਫ, ਕਿਉਂਕਿ ਇੱਥੇ ਅਸੀਂ ਰਹਿੰਦੇ ਨਹੀਂ, ਇਸ ਕਰਕੇ ਪੂਰਾ ਹਜੇ ਖਾਲੀ ਪਿਆ। ਬਾਥਰੂਮ ਵੀ ਤਿਆਰ ਕਰਾਉਣ ਵਾਲਾ। ਸੋ ਤੇ ਇੱਧਰ ਸਟੋਰ ਆਪਣਾ, ਸਟੋਰ 'ਚ ਰੱਖੀਆਂ ਪੇਟੀਆਂ। ਲਿਆਓ ਹੁਣ ਉੱਪਰ ਚੜ੍ਹ ਕੇ। ਹੁਣ ਚਾਹੀਦੀ ਹੈ ਪੌੜੀ, ਕਿਉਂਕਿ ਉੱਪਰ ਚੜ੍ਹ ਕੇ ਨਾ ਪੜਛੱਤੀ ਹੁੰਦੀ ਜਿਹੜੀ ਆਪਾਂ ਪੜਛੱਤੀ ਕਹਿੰਦੇ ਹਾਂ, ਉੱਪਰ ਸਮਾਨ ਪਿਆ, ਉਹਦੇ 'ਤੇ ਰੱਖਣਾ ਆਪਾਂ। ਸੁੱਕ ਜੂਗਾ ਇਹ ਤਾਂ।
ਸੁੱਕ ਤਾਂ ਜਾਊਗਾ।
ਬਾਹਲਾ ਕੰਮ ਹੋ ਜਾਂਦਾ, ਕਬੂਤਰ ਬਾਹਲਾ ਗੰਦ ਕਰਦੇ ਇੱਥੇ।
ਕਬੂਤਰ ਹੁਣ ਜੇ ਰਹੂਗਾ ਕੋਈ ਤਾਂ ਹੀ ਹੈ, ਜੇ ਰਹਿੰਦੇ ਆ ਉਦੋਂ ਥੋੜਾ ਹੁੰਦੇ ਆ ਵਿਚਾਰੇ।
ਹੋਰ ਹੋਰ ਬਾਹਲਾ ਗੰਦ ਹੋ ਜਾਂਦਾ। ਚਲੋ ਆ ਜਾਓ ਫਿਰ, ਲਿਆਓ ਪੌੜੀ ਕੇਰਾ ਜਲਦੀ ਨਾਲ, ਪੌੜੀ ਲਿਆਓ ਕੇਰਾ। ਆਪਾਂ ਲੱਗੇ ਹੋਏ ਆ ਸਫਾਈ ਕਰਨ ਤੇ ਜਦੋਂ ਪੂਰੀ ਸਫਾਈ ਹੋ ਗਈ ਨਾ, ਫੇਰ ਦਿਖਾਵਾਂਗੇ ਘਰ ਆਪਾਂ ਕਿ ਕਿਹੋ ਜਿਹਾ ਲੱਗਦਾ।
ਲੜਨਾ ਤੇਰੇ ਅਜੇ ਤਾਂ ਸਫਾਈ ਬਹੁਤ ਰਹਿੰਦੀ ਹੈ।
ਹੋਰ ਕੀ ਹੈ, ਤਾਂ ਬਾਹਲਾ ਗੰਦ ਪੈ ਰਿਹਾ। ਥੱਕ ਵੀ ਗਏ, ਦੁਪਹਿਰ ਦੇ ਵੱਜ ਗਏ ਦੇਖੋ 2:15, ਪਰ ਥੱਕ ਗਏ ਪੂਰਾ।
ਅਜੇ ਤਾਂ ਪੌੜੀ ਲਾ ਕੇ ਕੰਮ ਆਹ ਦੇਖ ਇੱਧਰ, ਆਹ ਕੰਮ ਸਾਫ਼ ਕਰਨੇ ਵਾਲਾ ਪਿਆ ਮੂਹਰੇ ਨੂੰ, ਸਾਰਾ ਗੰਦਾ ਕਰਿਆ ਪਿਆ।
ਹਾਂ, ਇਹ ਸਾਰਾ ਕਬੂਤਰਾਂ ਨੇ ਬਿਠਾ ਕਰ ਕਰ ਜਿਹੜਾ ਕੀਤਾ ਹੋਇਆ।
ਮੈਂ ਗੇਟ ਖੋਲ੍ਹਣਾ।
ਇੱਥੇ ਪੌੜੀ ਹੁਣ ਉੱਪਰੋਂ ਵੀ ਖਾਲੀ ਕਰਦੀ। ਪਹਿਲਾਂ ਤਾਂ ਸਿੱਟੀ ਜਾਂਦੇ ਆ ਸਮਾਨ, ਜਦੋਂ ਆਉਣੇ ਆ ਘਰੇ ਉਦੋਂ ਪਤਾ ਲੱਗਦਾ ਵੀ ਇਹ ਭੈੜਾ ਲੱਗਦਾ, ਫਿਰ ਇੱਥੋਂ ਚੱਕ ਕੇ ਉੱਪਰ, ਉੱਪਰ ਤੋਂ ਥੱਲੇ।
ਚੱਲ
ਕਿਤੇ ਗਿਰਾ ਨਾ ਦੇਈ ਮੁੰਡਿਆ, ਚੱਜ ਨਾਲ ਲਾ ਦੇ, ਕਿਤੇ ਮੇਰਾ ਝੂਲਾ ਤੜਵਾ ਦੇ।
ਨਹੀਂ ਹੁਣ ਚੱਲ ਗਿਰਦੀ।
ਚੰਗਾ।
ਆਹੋ, ਪਕੌੜੇ ਲਿਆਇਆ।
ਹੁਣ ਬਈ ਅਸੀਂ ਕੰਮ ਕਰਕੇ ਥੱਕ ਗਏ, ਕਿਉਂਕਿ 3 ਵੱਜ ਗਏ ਤੇ ਭੁੱਖ ਵੀ ਬਹੁਤ ਲੱਗੀ ਸੀ।
ਹਾਂ,
ਹੁਣ ਸਾਡਾ ਬੰਦਾ ਜਾ ਕੇ ਲੈ ਕੇ ਆਇਆ ਪਕੌੜੇ। ਘੰਟਾ ਹੋ ਗਿਆ ਮੈਨੂੰ ਵੇਟ ਕਰੀ ਜਾਂਦੀ ਨੂੰ। ਇੰਨਾ ਟਾਈਮ ਕਾਹਦਾ ਲੱਗ ਗਿਆ?
ਗੱਲਾਂ ਘਰੇ ਜਵਾਕਾਂ ਕੋਲ।
ਕੀ ਕਰਨ ਨੂੰ ਵੀ ਮਿਲਣਾ?
ਹਾਂ, ਕੀ ਕਰਦੇ ਕਹਿੰਦੇ ਅਸੀਂ ਤਾਂ ਟੀਵੀ ਤੇ
ਚਲੋ ਠੀਕ ਹੈ। ਪਕੌੜੇ ਖਾਣੇ ਆ ਤਾਂ ਖਾ ਲਓ ਤੇ ਨਹੀਂ ਫਿਰ ਕੁਝ ਨਹੀਂ ਮਿਲੂਗਾ ਪਲੇਟ 'ਚ।
ਜੋਸ਼ ਚੱਕ ਲਈ।
ਲੈ ਜੂਸ ਵੀ ਭਾਲਦਾ, ਸਵਾਦਾਂ ਨਾਲ ਇਹ ਖਾਂਦਾ। ਮੈਨੂੰ ਕੰਮ ਕਰਨ ਦੇ ਦੇ ਕੋਈ।
ਲੈ ਲਿਆ ਆਪਣਾ ਸ਼ਾਵਰ। ਟਾਈਮ ਹੋ ਚੁੱਕੇ ਨੇ 5:30। ਇਸ ਟਾਈਮ ਨਹਾਏ ਹੈਗੇ ਕਿਉਂਕਿ ਘਰੇ ਗੰਦ ਇੰਨਾ ਜ਼ਿਆਦਾ ਸੀ, ਕਿਉਂਕਿ ਕਦੇ ਕਦੇ ਆਉਂਦੇ ਆ ਨਾ ਤਾਂ ਫਿਰ ਮਿੱਟੀ ਵਗੈਰਾ ਹਨੇਰੀਆਂ ਕਰਕੇ ਹੋ ਹੀ ਜਾਂਦੀ ਹੈ। ਹਜੇ ਵੀ ਇੰਨੀ ਸਫਾਈ ਨਹੀਂ ਹੋਈ, ਫਿਰ ਵੀ ਥੋੜ੍ਹਾ ਬਹੁਤ ਦੇਖੋ ਕਿਚਨ ਸੈੱਟ ਕੀਤਾ, ਇੰਨਾ ਗੰਦਾ ਪਿਆ ਸੀਗਾ। ਤੇ ਕਿਚਨ ਦੀ ਥੋੜ੍ਹੀ ਬਹੁਤ ਸੈਟਿੰਗ ਕੀਤੀ, ਸਾਫ਼ ਕੀਤਾ। ਇੱਕ ਇਹ ਵਾਲਾ ਰੂਮ ਵੀ ਸਾਫ਼ ਹੋ ਗਿਆ ਦੇਖੋ, ਤੇ ਕਿਉਂਕਿ ਕਾਫੀ ਹੋ ਜਾਂਦਾ ਕੰਮ। ਤੇ ਬੈੱਡ ਸ਼ੀਟਾਂ ਵਗੈਰਾ ਹੋਰ ਆ ਜੀ, ਕੱਪੜੇ ਧੋਣ ਵਾਲੇ ਪਏ ਨੇ। ਤੇ ਦੇਖੋ ਇਸ ਤਰ੍ਹਾਂ, ਤੇ ਇੱਕ ਇੱਕ ਇੱਧਰ ਵੀ ਆਪਾਂ ਸੈੱਟ ਕਰਤਾ ਥੋੜ੍ਹਾ ਬਹੁਤ ਕਿ ਕੋਈ ਚਲੋ ਆ ਜਾਂਦਾ ਹੈ ਨਾ। ਹਜੇ ਆਹ ਕੱਪੜੇ ਉੱਪਰ ਰੱਖ ਕੇ ਆਉਣੇ ਹੈਗੇ ਪੇਟੀ ਦੇ ਵਿੱਚ, ਤੇ ਉੱਥੇ ਰੱਖ ਕੇ ਆਉਣੇ ਹੈਗੇ। ਤੇ ਇਸ ਵਾਰ ਮੈਂ ਸੈਟਿੰਗ ਵੀ ਚੇਂਜ ਕਰਤੀ। ਪਹਿਲਾਂ ਨਾ ਆਹ ਵੱਡਾ ਸੋਫਾ ਉੱਤੇ, ਮਤਲਬ ਉੱਧਰ ਸਾਹਮਣੇ ਦੋ ਛੋਟੇ ਸੀਗੇ, ਇੱਧਰ ਵੱਡਾ ਸੀਗਾ, ਤੇ ਸੈੱਟ ਨਹੀਂ ਆਉਂਦਾ ਸੀ। ਇਸ ਵਾਰ ਮੈਂ ਸੈਟਿੰਗ ਚੇਂਜ ਕਰਕੇ, ਤੇ ਜਿਹੜਾ ਉਹ ਸੀਗਾ ਉਹ ਇੱਥੇ ਲੱਗਿਆ ਹੋਇਆ ਸੀ, ਬਟ ਇਸ ਵਾਰ ਸੈਟਿੰਗ ਚੇਂਜ ਕੀਤੀ ਤਾਂ ਮੈਨੂੰ ਜ਼ਿਆਦਾ ਵਧੀਆ ਲੱਗੀ ਤੇ ਇਸ ਵਾਰ ਦੀ ਸੈਟਿੰਗ। ਤੇ ਹੁਣ ਉਸ ਤੋਂ ਬਾਅਦ ਨਰਿੰਦਰ ਦੀਆਂ ਪੱਗਾਂ ਸੀਗੀਆਂ ਥੋੜ੍ਹੀਆਂ ਜਿਹੀਆਂ ਨਾ, ਇੱਕ ਇੱਕ ਵਾਰੀ ਬੰਨੀ ਸੀਗੀ ਕੱਲ੍ਹ, ਤੇ ਉਹ ਥੋੜ੍ਹੀ ਜਿਹੀ ਗਿੱਲੀ ਸੀਗੀ ਤੇ ਆਪਾਂ ਕਰਤੀ। ਤੇ ਇੱਕ ਆਹ ਫੋਟੋ ਪਹਿਲਾਂ ਡਰਾਇੰਗ ਰੂਮ ਦੇ ਵਿੱਚ ਲੱਗੀ ਹੋਈ ਸੀ, ਮੇਰੀ ਕਦੋਂ ਦੀ ਫੋਟੋ ਆ, ਤੇ ਮਤਲਬ ਕਿ ਪਹਿਲਾਂ ਡਰਾਇੰਗ ਦੇ ਰੂਮ ਦੇ ਵਿੱਚ ਲੱਗੀ ਹੋਈ ਸੀ, ਫਿਰ ਹੁਣ ਅੱਜ ਉਤਾਰ ਕੇ ਮੈਂ ਇੱਥੇ ਲਾਤੀ। ਤੇ ਇਹ ਸਾਡੀਆਂ ਪਹਿਲਾਂ ਦੀਆਂ, ਮਤਲਬ ਕਾਫੀ ਸਾਲੋਂ ਕਰਵਾ ਚੌਥ ਵਗੈਰਾ ਦੀਆਂ, ਇਸ ਕਰਕੇ। ਤੇ ਬਾਕੀ ਆਹ ਚੀਜ਼ਾਂ ਨੇ ਥੋੜ੍ਹੀਆਂ ਥੋੜ੍ਹੀਆਂ। ਆਹ ਐਲੀਫੈਂਟ ਤਾਂ ਮੈਂ ਤੁਹਾਨੂੰ ਦਿਖਾਏ ਵੀ ਸੀਗੇ ਸ਼ਾਇਦ, ਤੇ ਮੈਂ ਦਿੱਲੀ ਤੋਂ ਲੈ ਕੇ ਆਈ ਸੀ, ਪਤਾ 20 ਰੁਪਏ ਦਿੱਤੇ ਸਿਰਫ, ਕਿੰਨੇ ਸੋਹਣੇ ਨੇ। ਤੇ ਇੱਕ ਆਹ ਛੋਟੇ ਛੋਟੇ ਪੋਟ ਸੀਗੇ, ਇਹਦੇ ਵਿੱਚ ਇਹ ਫਲਾਵਰ ਲਿਆ ਕੇ ਲਾਉਣੇ ਆ ਮੈਂ, ਤੇ ਇਹ ਵੀ ਮੈਨੂੰ 20 ਰੁਪਏ ਦੇ ਮਿਲੇ ਸੀਗੇ। ਤੇ ਉਸ ਤੋਂ ਬਾਅਦ ਬਸ ਇਹ ਆ। ਤੇ ਇਹ ਫੋਟੋ ਸਾਡੀ ਉਦੋਂ ਦੀ ਹੈ, ਦੇਖੋ ਮੈਂ ਕਿੰਨੀ ਪਤਲੀ ਹੁੰਦੀ ਸੀ ਜਦੋਂ ਸਾਡੀ ਮੈਰਿਜ ਹੋਈ ਹੈ ਨਾ, ਉਸ ਟਾਈਮ ਦੀ ਫੋਟੋ ਆ ਇਹ। ਤੇ ਮਤਲਬ ਕਿ ਉਸੇ ਮਹੀਨੇ ਦੀ ਆ, ਹਾਂ। ਤੇ ਅਸੀਂ ਨਵੰਬਰ ਦੇ ਵਿੱਚ ਗਏ ਸੀਗੇ, ਅਸੀਂ ਬੋਕਾਰੋ ਹੁੰਦੇ ਸੀ ਬਿਹਾਰ ਦੇ ਰਾਂਚੀ ਦੇ ਵਿੱਚ, ਇੱਧਰ ਝਾਰਖੰਡ 'ਚ, ਤੇ ਉੱਥੇ ਫਿਰ ਅਸੀਂ ਘੁੰਮਣ ਗਏ ਚਿੜੀਆਘਰ, ਤੇ ਉਦੋਂ ਦੀ ਫੋਟੋ ਹੈ। ਉਦੋਂ ਦੇਖੋ ਨਰਿੰਦਰ ਦੇ ਵਾਲ ਵੀ ਨਹੀਂ ਹੁੰਦੇ ਸੀ, ਤੇ ਫਿਰ ਉਹਨੇ ਨਾ ਪਗੜੀ ਵੀ ਨਹੀਂ ਬੰਨੀ ਸੀਗੀ, ਤੇ ਇਸ ਤਰ੍ਹਾਂ ਹੀ ਗਏ ਸੀਗੇ ਘੁੰਮਣ, ਤੇ ਇਹ ਉਦੋਂ ਦੀ ਫੋਟੋ ਆ। ਤੇ ਬਾਕੀ ਫਿਰ ਥੋੜ੍ਹੀ ਬਹੁਤ ਸੈਟਿੰਗ ਕੀਤੀ ਆ ਅਲਮਾਰੀ ਦੀ, ਕੱਪੜੇ ਵਗੈਰਾ ਇੰਨਾ ਗਾਹ ਪੈ ਜਾਂਦਾ, ਹਜੇ ਵੀ ਕੱਪੜੇ ਪਏ ਨੇ, ਬਟ ਮੈਂ ਸਾਰੇ ਕੱਢੇ ਨਹੀਂ ਸੀਗੇ ਹਜੇ ਗੱਡੀ ਦੇ ਵਿੱਚੋਂ, ਕਿਉਂਕਿ ਫਿਰ ਸੈਟਿੰਗ ਨਹੀਂ ਹੋਣੀ ਸੀਗੀ। ਤੇ ਥੋੜ੍ਹਾ ਬਹੁਤ ਹੀ ਬੜੀ ਮੁਸ਼ਕਲ ਨਾਲ ਸੈੱਟ ਹੋਇਆ ਗਾ ਰੂਮ, ਬੈਠਣ ਜੋਗੇ ਹੋਏ ਆ। ਹੁਣ ਲੱਗਦਾ ਥੋੜ੍ਹਾ ਜਿਹਾ ਇੱਥੋਂ ਦੇਖੋ ਵੀ ਹਾਂ, ਮਤਲਬ ਕਿ ਘਰ ਹੈਗਾ ਗਾ, ਤੇ ਨਹੀਂ ਤਾਂ ਇੰਨਾ ਗੰਦ ਪਿਆ ਹੋਇਆ ਸੀਗਾ ਨਾ ਘਰੇ, ਤੇ ਬਹੁਤ ਬੁਰਾ। ਹੁਣ ਥੱਕ ਚੁੱਕੇ ਆ, ਇਸ ਕਰਕੇ ਹਿੰਮਤ ਹਾਰ ਚੁੱਕੇ ਆ, ਤੇ ਇਸ ਕਰਕੇ ਕੋਈ ਕੰਮ ਕਰਨ ਨੂੰ ਇੰਨਾ ਜੀਅ ਨਹੀਂ ਕਰਦਾ। ਤੇ ਹੁਣ ਬਾਕੀ ਸਟਾਰਟਿੰਗ ਹੋਣੀ ਹੈ ਕੱਲ੍ਹ ਨੂੰ। ਸਾਡਾ ਕਿਤੇ ਪ੍ਰੋਗਰਾਮ ਵੀ ਹੈ, ਅਸੀਂ ਬਾਹਰ ਜਾਣਾ ਕਿਤੇ, ਤੇ ਅੱਜ ਸੋਚਿਆ ਕਿ ਚਲੋ ਥੋੜ੍ਹਾ ਬਹੁਤ ਹੋ ਗਿਆ। ਅੱਜ ਮੈਥੋਂ ਪੋਚਾ ਵੀ ਨਹੀਂ ਲੱਗਿਆ ਹੈਗਾ ਗਾ, ਬਸ ਸਿਰਫ ਝਾੜੂ ਲਾਇਆ, ਕਿਉਂਕਿ ਮਤਲਬ ਕਿ ਉੱਪਰੋਂ ਜਾਲੇ ਵਗੈਰਾ ਲਾਉਣੇ, ਹੋਰ ਕਿੰਨਾ ਕੰਮ ਹੋ ਜਾਂਦਾ ਤੇ ਬਹੁਤ ਜ਼ਿਆਦਾ ਥੱਕ ਚੁੱਕੀ ਸੀ। ਇਸ ਕਰਕੇ ਮੈਂ ਸੋਚਿਆ ਕਿ ਚਲੋ ਅੱਜ ਝਾੜੂ ਪੋਚੇ ਲਾਉਣ ਨੂੰ ਰਹਿਣ ਦੇ, ਪੋਚੇ ਲਾਉਣ ਦੀ ਹਿੰਮਤ ਨਹੀਂ ਸੀਗੀ ਤੇ ਬਸ ਝਾੜੂ ਲਾਤਾ ਇੱਕ ਵਾਰੀ ਤੇ ਬਾਕੀ ਜਿਹੜਾ ਰਹਿ ਗਿਆ ਫਿਰ ਕੱਲ੍ਹ ਨੂੰ ਅਸੀਂ ਕਿਤੇ ਜਾਣਾ ਗਾ ਬਾਹਰ ਸ਼ਾਇਦ, ਤੇ ਬਾਕੀ ਵੀ ਕੱਲ੍ਹ ਨੂੰ ਜਾਂ ਪਰਸੋਂ ਜਦੋਂ ਵੀ ਅਸੀਂ ਘਰੇ ਹੋਏ, ਬਾਕੀ ਹਜੇ ਖਿੜਕੀਆਂ ਵਗੈਰਾ ਵੀ ਸਾਫ਼ ਕਰਨ ਵਾਲੀਆਂ ਪਈਆਂ ਹੋਰ ਆ, ਥੋੜ੍ਹੀਆਂ ਥੋੜ੍ਹੀਆਂ ਤੇ ਰਹਿੰਦੀਆਂ ਨੇ, ਮੋਟੀਆਂ ਮੋਟੀਆਂ ਹੋਈਆਂ ਇੱਕ ਵਾਰੀ, ਤੇ ਬਾਕੀ ਉਹ ਕਰਾਂਗੇ, ਫਿਰ ਦੇਖਦੇ ਹਾਂ। ਚੱਲ ਰਿਹਾ ਇੱਧਰ ਖਾਣਾ ਪੀਣਾ। ਕੜ੍ਹੀ ਆਪਾਂ ਚੋਰੀ ਕਰਕੇ ਲਿਆਏ ਸੀ, ਰੋਟੀਆਂ ਇੱਥੇ ਮੰਮੀ ਨੇ ਬਣਾ ਦਿੱਤੀਆਂ ਸੀ, ਆਪਣਾ ਟਾਈਮ ਪਾਸ ਵਧੀਆ ਹੋ ਗਿਆ। ਤੇ ਹੁਣ ਸੋਚਿਆ ਕਿ ਇਹੀ ਖਾਓ ਤੇ ਸੌਂ ਜਾਓ, ਕਿਉਂਕਿ ਬਹੁਤ ਥੱਕੇ ਪਏ ਹੈਗੇ ਸਵੇਰ ਦੇ ਸਫ਼ਰ ਕਰ ਕਰਕੇ। ਤੇ ਸੋ ਬਾਕੀ ਆਪਣਾ ਚੁੱਲ੍ਹਾ ਪਾਣੀ ਸਵੇਰ ਤੋਂ ਸਟਾਰਟ ਕਰਾਂਗੇ, ਹੈ ਕਿ ਨਹੀਂ? ਹੁਣ ਬਾਕੀ ਤਾਂ ਸਵੇਰ ਸਾਡਾ ਬੰਦਾ ਮੈਨੂੰ ਪਰਾਂਠੇ ਬਣਾ ਕੇ ਖਿਲਾਊ ਸਵੇਰ ਤੋਂ। ਦੇਖੋ ਨਿਮਰਤ ਕਿਵੇਂ ਕਰਦੀ ਹੈ। ਤੇ ਹੁਣ ਆਪਾਂ ਇਸ ਨਾਲ ਹੀ ਕਰਦੇ ਹਾਂ ਬਲੌਗ the and. ਰਾਤ ਹੋ ਗਈ, ਸਾਰਿਆਂ ਨੂੰ ਗੁੱਡ ਨਾਈਟ। ਤੇ ਜਿਹਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਜ਼ਰੂਰ ਦਬਾ ਦੇਣਾ ਤਾਂ ਕਿ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਬਾਕੀ ਕੱਲ੍ਹ ਤੋਂ ਨਵੇਂ ਨਵੇਂ ਬਲੌਗ ਦੇਖਦੇ ਹਾਂ।